ਹੈਲੋ ਦੋਸਤੋ, ਤੁਹਾਡਾ ਸਾਡੇ ਇਸ ਪਿਆਰੇ channel Kansal C S C centre channel ਵਿੱਚ ਬਹੁਤ ਬਹੁਤ ਸਵਾਗਤ ਆ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅਸੀਂ ਤੁਹਾਡੇ ਲਈ ਨਵੀਆਂ-ਨਵੀਆਂ GOVERNMENT JOBS ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਲਈ ਅਪਡੇਟਸ ਲੈ ਕੇ ਆਉਂਦੇ ਰਹਿੰਦੇ ਆ। ਸੋ ਦੋਸਤੋ, ਇਸੇ ਤਰ੍ਹਾਂ ਹੀ ਇੱਕ ਹੋਰ ਵੀਡੀਓ ਨਾਲ ਅਸੀਂ ਲੈ ਕੇ ਹਾਜ਼ਰ ਹੋਏ ਆ। ਹੋਪ ਹੈ ਕਿ ਤੁਹਾਨੂੰ ਸਾਡੀ ਪਿਛਲੀ ਵੀਡੀਓਜ਼ ਵਧੀਆ ਲੱਗੀਆਂ ਹੋਣਗੀਆਂ। ਜੇ ਵਧੀਆ ਲੱਗੇ ਤਾਂ ਪਲੀਜ਼ ਉਹਨਾਂ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਇਸ ਤਰ੍ਹਾਂ ਦੇ ਹੋਰ ਵੀ ਕਈ GOVERNMENT JOBS ਦੇ ਜਿਹੜੇ ਵੀ ਵੀਡੀਓਜ਼ ਨਿਊ ਨਿਊ ਆਉਂਦੀਆਂ ਨੇ, ਉਹ ਤੁਹਾਨੂੰ ਸਾਡੇ ਚੈਨਲ ਤੇ ਡੇਲੀ ਡੇਲੀ ਦੇਖਣ ਨੂੰ ਮਿਲਦੀਆਂ ਨੇ। ਸੋ ਦੋਸਤੋ, ਅੱਜ ਵੀ ਅਸੀਂ ਇੱਕ ਇੱਦਾਂ ਦੀ ਵੀਡੀਓ ਨਾਲ ਜੋ ਹੈ ਤੁਹਾਨੂੰ ਜਾਣਕਾਰੀ ਦਵਾਂਗੇ ਤੁਹਾਨੂੰ। ਸੋ ਦੋਸਤੋ, ਇਹ ਹੈਗੀ ਇਸ਼ਤਿਹਾਰ ਨੰਬਰ ਨੌ ਦੋ ਹਜ਼ਾਰ ਇੱਕੀ ਦੇ ਨੌ ਇਸ਼ਤਿਹਾਰ ਨੰਬਰ ਆ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਇਹ ਜੋ ਆਫੀਸ਼ੀਅਲ ਵੈਬਸਾਈਟ ਤੇ ਤੁਹਾਨੂੰ ਜੋ ਇਹਨਾਂ ਦੀ ਦਿੱਤੀ ਹੋਈ ਆ, H T T P S triple S B dot Punjab dot government dot in ਦੇ ਸਾਈਟ ਤੇ ਤੁਹਾਨੂੰ ਇਹ ਦੇਖਣ ਨੂੰ ਮਿਲ ਜਾਵੇਗੀ ਐਡਵਰਟਾਈਜ਼ਮੈਂਟ। ਸੋ ਦੋਸਤੋ, ਇਹਨਾਂ ਨੇ ਜੋ ਇੰਪੋਰਟੈਂਟ ਇਹਦੀ ਡੇਟ, ਇਸ਼ਤਿਹਾਰ ਪ੍ਰਕਾਸ਼ਿਤ ਹੋਣ ਦੀ ਮਿਤੀ ਸੀ, ਉਹ ਵੀਹ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਇੱਕੀ ਸੀ ਅਤੇ ਇਹਦੀ ਜੋ ਆਨਲਾਈਨ ਸਬਮਿਟ ਕਰਨ ਦੀ ਜੋ ਡੇਟ ਸੀ, ਉਹ ਇੱਕੀ ਤਰੀਕ ਤੋਂ ਸਟਾਰਟ ਹੋ ਚੁੱਕੀ ਆ। ਸੋ ਦੋਸਤੋ, ਇਹਦੀ ਆਨਲਾਈਨ ਜੋ ਹੈ ਸਬਮਿਟ ਕਰਨ ਦੀ ਮਿਤੀ ਆ ਉਹ, ਠੀਕ ਹੈ, ਲਾਸਟ ਡੇਟ ਉਹ ਪੰਦਰਾਂ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਇੱਕੀ ਸ਼ਾਮ ਪੰਜ ਵਜੇ ਤੱਕ ਆ। ਇਹਦੀ ਤੇ ਫੀਸ ਭਰਨ ਦੀ ਆਖਰੀ ਡੇਟ ਜੋ ਹੈ ਅਠਾਰਾਂ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਇੱਕੀ ਆ। ਸੋ ਦੋਸਤੋ, ਇਹਦੀ ਮੈਂ ਤੁਹਾਨੂੰ ਸਟਾਰਟਿੰਗ ਦੇ ਮੇਨ ਇਹਦੀ ਜਾਣ ਪਛਾਣ ਬਾਰੇ ਥੋੜ੍ਹਾ ਜਿਹਾ ਡਿਸਕਸ ਕਰਾਂਗੇ, ਜੋ ਕਿ ਇਹਨਾਂ ਨੇ ਤੁਹਾਨੂੰ ਦਿੱਤੀ ਹੋਈ ਆ। ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਜੋ ਇਹ ਪੋਸਟ ਦੀ ਨਿਕਲੀ ਕੱਢੀ ਗਈ ਆ, ਪੰਜਾਬ ਦੀ ਸਥਾਪਨਾ ਤਿੰਨ ਸੌ ਨੌ ਦੇ ਤਹਿਤ ਸੰਵਿਧਾਨ ਦੀ ਧਾਰਾ ਅਨੁਸਾਰ ਇਹ ਕੱਢੀ ਗਈ ਆ, ਜਿਹਦਾ ਮੁੱਖ ਮੰਤਵ ਜਿਹੜਾ ਪੰਜਾਬ ਸਰਕਾਰ ਦੇ ਅਦਾਰਿਆਂ ਵੱਲੋਂ ਪ੍ਰਾਪਤ ਜਿਹੜੇ ਮੰਗ ਪੱਤਰ ਨੇ, ਠੀਕ ਹੈ, ਪੰਜਾਬ ਸਰਕਾਰ ਦੇ ਅਦਾਰਿਆਂ ਵਿੱਚ ਗਰੁੱਪ ਸੀ ਦੇ ਜਿਹੜੇ, ਦੋਸਤੋ ਇਹ ਧਿਆਨ ਰੱਖਣ ਵਾਲੀ ਗੱਲ, ਗਰੁੱਪ ਸੀ ਦੇ ਸੇਵਾਵਾਂ ਦੀ ਭਰਤੀ ਕਰਨਾ ਗਾ। ਸੋ ਦੋਸਤੋ, ਇਹਦੀ ਵਿਸਥਾਰਪੂਰਵਕ ਜਾਣਕਾਰੀ ਇਹ ਆ ਵੀ ਇਹਨਾਂ ਨੇ ਆਪਣੀ official website triple S B dot Punjab dot government in ਤੇ ਯੋਗ ਉਮੀਦਵਾਰਾਂ ਵੱਲੋਂ ਇੱਕੀ ਤਰੀਕ ਤੋਂ ਲੈ ਕੇ ਪੰਜਵਾਂ ਮਹੀਨਾ ਦੋ ਹਜ਼ਾਰ ਇੱਕੀ ਤੋਂ ਪੰਦਰਾਂ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਇੱਕੀ ਤੱਕ ਸ਼ਾਮ ਪੰਜ ਵਜੇ ਤੱਕ ਆਨਲਾਈਨ ਅਰਜ਼ੀ ਦੀ ਮੰਗ ਕੀਤੀ ਆ। ਇਹਦੇ ਵਿੱਚ ਮੈਂ ਤੁਹਾਨੂੰ ਪੋਸਟ ਦੱਸ ਦਿੰਦੀ ਹਾਂ ਵੀ ਪੋਸਟ ਇਹ ਕਿਸ ਚੀਜ਼ ਦੀ ਆ। ਇਹਦੇ ਵਿੱਚ ਦੋਸਤੋ ਦੋ ਤਰ੍ਹਾਂ ਦੀਆਂ ਪੋਸਟਾਂ ਨੇ, ਉਹਦੇ 'ਚ ਇੱਕ ਨੂੰ ਦੋ ਕੈਟੇਗਰੀ 'ਚ ਡਿਵਾਈਡ ਕੀਤਾ ਗਿਆ ਹੈਗਾ। ਉਦਯੋਗ ਅਤੇ ਕਮਰਸ ਵਿਭਾਗ ਪੰਜਾਬ। ਦੋਸਤੋ, ਮੈਂ ਸਾਰਿਆਂ ਨੂੰ ਪਹਿਲਾਂ ਤੁਹਾਨੂੰ ਦੱਸ ਦੇਵਾਂਗੀ ਜੋ ਹੈ ਈ ਜੋ ਹੈ ਈ ਸਾਈਜ਼ ਜੋ ਹੈ ਉਹਦੀ ਪੋਸਟਾਂ ਹੈਗੀਆਂ ਨੇ, ਇਹ ਇੱਕ ਸਾਈਜ਼ ਦੀਆਂ ਪੋਸਟ ਹੈਗੀਆਂ ਨੇ। ਉਹਦੇ ਵਿੱਚ ਉਦਯੋਗ ਅਤੇ ਕਮਰਸ ਵਿਭਾਗ ਪੰਜਾਬ ਦੇ ਆ, ਜਿਹਦੇ ਵਿੱਚ ਉੱਚ ਉਦਯੋਗਿਕ ਉੱਨਤੀ ਅਫਸਰ ਦੇ ਛਪੰਜਾ ਅਸਾਮੀਆਂ ਤੇ ਬਲਾਕ ਪੱਧਰ ਪ੍ਰਸਾਰ ਅਫਸਰ ਦੀ ਇਕਾਹਠ ਅਸਾਮੀਆਂ ਤੇ ਉਸ ਤੋਂ ਬਾਅਦ ਦਫ਼ਤਰ ਆਬਕਾਰੀ ਤੇ ਕਰ ਕਮਿਸ਼ਨਰ ਪੰਜਾਬ ਪਟਿਆਲਾ ਦੀਆਂ ਵਿੱਚੋਂ ਆਬਕਾਰੀ ਤੇ ਕਰ ਨਿਰੀਖਕ ਦੇ ਇਕਵੰਜਾ ਪੋਸਟਾਂ, ਯਾਨੀ ਟੋਟਲ ਦੋਸਤੋ ਜਿਵੇਂ ਤੁਸੀਂ ਦੇਖ ਹੀ ਰਹੇ ਹੋ ਇੱਕ ਸੌ ਅਠਾਹਠ ਪੋਸਟਾਂ ਜੋ ਹੈ ਇਹਨਾਂ ਨੇ ਅਸਾਮੀਆਂ ਦੀ ਗਿਣਤੀਆਂ ਰੱਖੀਆਂ ਗਈਆਂ ਹਨ। ਦੋਸਤੋ, ਉਸ ਤੋਂ ਬਾਅਦ ਇਹਨਾਂ ਨੇ ਜੋ ਉਮੀਦਵਾਰ ਦੀ ਐਜੂਕੇਸ਼ਨ ਕੁਆਲੀਫਿਕੇਸ਼ਨ ਉਰੇ ਮੈਂਸ਼ਨ ਕੀਤੀ ਗਈ ਹੈ ਵੀ ਉਹਨਾਂ ਨੂੰ ਕੀ ਕੀ ਐਜੂਕੇਸ਼ਨ ਕੁਆਲੀਫਿਕੇਸ਼ਨ ਚਾਹੀਦੀ ਹੈ ਆਪਣੀ ਇਸ ਪੋਸਟ ਨੂੰ ਭਰਨ ਲਈ। ਉਦਯੋਗ ਅਤੇ ਕਮਰਸ ਵਿਭਾਗ ਪੰਜਾਬ 'ਚ ਉੱਚ ਉਦਯੋਗਿਕ ਉੱਨਤੀ ਅਫਸਰ ਤੇ ਬਲਾਕ ਪੱਧਰ ਪ੍ਰਸਾਰ ਆਫੀਸਰ ਅਫਸਰ ਦੇ ਜਿਹੜੇ ਨੇ, ਉਹਨਾਂ ਦੀ ਕੁਆਲੀਫਿਕੇਸ਼ਨ ਜਿਹਨਾਂ ਨੇ ਰੱਖੀ ਹੈ ਵੀ ਉਹਨਾਂ ਦੀ ਇੱਕ ਗ੍ਰੈਜੂਏਸ਼ਨ ਕਿਸੇ ਵੀ ਰੈਕੋਗਨਾਈਜ਼ ਯੂਨੀਵਰਸਿਟੀ ਵੱਲੋਂ ਗ੍ਰੈਜੂਏਸ਼ਨ ਮਸਟ ਹੋਣੀ ਕੰਪਲੀਟ ਜ਼ਰੂਰੀ ਆ ਵਿਦ ਫਿਫਟੀ ਪਰਸੈਂਟ ਮਾਰਕਸ ਤੇ ਪੰਜਾਬੀ ਸਬਜੈਕਟ ਜੋ ਹੈ ਉਹਨਾਂ ਨੂੰ ਮੈਟ੍ਰਿਕ ਲੈਵਲ ਤੇ ਹਰ ਤਰ੍ਹਾਂ ਕਿਸੇ ਵੀ ਹਾਲਤ 'ਚ ਪੰਜਾਬ ਪਾਸ ਹੋਣਾ ਜ਼ਰੂਰੀ ਆ। ਉਹੀ ਜੋ ਹੈ ਉਮੀਦਵਾਰ ਇਸ ਨੂੰ ਅਪਲਾਈ ਕਰ ਸਕਦੇ ਹਨ ਜਿਨ੍ਹਾਂ ਦੀ ਪੰਜਾਬੀ ਜੋ ਹੈ ਮੈਟ੍ਰਿਕ ਲੈਵਲ ਤੇ ਪਾਸ ਹੋਵੇ ਤੇ ਗ੍ਰੈਜੂਏਸ਼ਨ ਹੋਈ ਹੋਵੇ with fifty percent marks from a recognized university.
ਸੋ ਦੋਸਤੋ, ਉਸ ਤੋਂ ਬਾਅਦ ਆ ਜਾਂਦੀ ਆ ਦਫ਼ਤਰ ਤੇ ਆਬਕਾਰੀ ਤੇ ਕਰ ਨਿਰੀਖਕ ਦੀ ਪੋਸਟ ਜੋ ਹੈ, ਉਹਦੇ ਵਿੱਚ ਜੋ ਹੈ ਇੱਕ ਡਿਗਰੀ ਆਫ ਬੈਚਲਰ ਦੀ ਕਿਸੇ ਵੀ ਡਿਸਪਲਿਨ 'ਚ ਕਿਸੇ ਵੀ ਯੂਨੀਵਰਸਿਟੀ ਵੱਲੋਂ ਜੋ ਕੰਪਲੀਟ ਹੋਣੀ ਜ਼ਰੂਰੀ ਆ। ਤੇ ਉਸ ਦੇ ਵਿੱਚ ਦੋਸਤੋ, ਇਹਨਾਂ ਨੇ ਐਕਸਪੀਰੀਅੰਸ ਜੋ ਮੰਗਿਆ ਇੱਕ ਸੌ ਵੀਹ ਆਵਰਸ ਦਾ computer, personal computer information technology 'ਚ ਜੋ ਇੱਕ ਤੁਹਾਡਾ ਇੱਕ ਸੌ ਵੀਹ ਆਵਰ ਦਾ ਐਕਸਪੀਰੀਅੰਸ ਹੋਣਾ ਜ਼ਰੂਰੀ ਆ। ਅਦਰਵਾਈਜ਼ ਜੇ ਤੁਹਾਡੇ ਕੋਲ ਕੰਪਿਊਟਰ ਇਨਫੋਰਮੇਸ਼ਨ ਟੈਕਨੋਲੋਜੀ ਕੋਰਸ ਦਾ ਇਕੁਇਵਲੈਂਟ ਲੈਵਲ ਦਾ ਓ ਲੈਵਲ ਸਰਟੀਫਿਕੇਟ ਜੋ ਹੈ D O E A C C Government of India certificate ਹੋਣਾ ਜ਼ਰੂਰੀ ਹੈ, ਉਹੀ ਜੋ ਹੈ ਇਸ ਨੂੰ ਅਪਲਾਈ ਕਰ ਸਕਦੇ ਹਨ ਪੋਸਟ ਨੂੰ। ਉਸ ਤੋਂ ਬਾਅਦ ਦੋਸਤੋ, ਇਹਨਾਂ ਨੇ ਜੋ ਹੈ ਪੋਸਟ ਦੀ ਡਿਵਾਈਡੇਸ਼ਨ ਇਹਨਾਂ ਨੇ ਦੱਸੀ ਹੋਈ ਹੈ। ਉਦਯੋਗ ਅਤੇ ਕਮਰਸ ਵਿਭਾਗ ਦੀ ਆਬਕਾਰੀ ਤੇ ਕਰ ਕਮਿਸ਼ਨਰ ਦੀ ਇਹਨਾਂ ਨੇ ਜੋ ਹੈ ਇੱਥੇ ਟੋਟਲ ਦੱਸੀਆਂ ਹੋਈਆਂ ਨੇ ਵੀ ਇਸ ਦੀਆਂ ਛਪੰਜਾ ਪੋਸਟਾਂ, ਇਕਾਹਠ ਪੋਸਟਾਂ ਤੇ ਇਹਦੀਆਂ ਇਕਵੰਜਾ ਪੋਸਟਾਂ ਨੂੰ ਇਹਨਾਂ ਨੇ ਅੱਗੇ ਕੈਟੇਗਰੀ ਅਨੁਸਾਰ ਡਿਵਾਈਡ ਕਰ ਦਿੱਤਾ। ਜਿਵੇਂ ਤੁਸੀਂ ਮੇਰੇ ਇੱਧਰ ਦੇਖ ਹੀ ਰਹੇ ਹੋ, general, schedule caste M and B, schedule caste R and O B, backward class, ex serviceman, ex serviceman S C and M B, ਸਾਰੇ ਇਹਨਾਂ ਨੇ ਜੋ ਪੋਸਟਾਂ ਨੇ, ਡੇਟ ਇੱਕ ਸੌ ਅਠਾਸਠ ਪੋਸਟਾਂ ਨੇ, ਇਹਨਾਂ ਸਾਰਿਆਂ ਨੂੰ ਇਹਨਾਂ ਨੇ ਜੋ ਹੈ physical handicapped, physical handicapped ortho, visual impaired, ਇਹਨਾਂ ਸਾਰਿਆਂ ਨੇ ਉਹਨੂੰ ਕੈਟੇਗਰੀ ਅਨੁਸਾਰ ਡਿਵਾਈਡ ਕਰ ਦਿੱਤਾ ਹੈ। ਸੋ ਦੋਸਤੋ, ਤੁਹਾਡੀ ਜਿਹੜੀ ਵੀ ਕੈਟੇਗਰੀ, ਉਸ ਅਕੋਰਡਿੰਗ ਤੁਹਾਡੀ ਜੋ ਹੈ ਤੁਸੀਂ ਡਿਵਾਈਡੇਸ਼ਨ ਦੇਖ ਲੈਣੀ ਹੈ ਵੀ ਉਹਦੇ ਵਿੱਚ ਕਿੰਨੀਆਂ ਪੋਸਟਾਂ ਨੇ, ਉਸ ਅਕੋਰਡਿੰਗ ਤੁਹਾਡੀ ਪੋਸਟ ਅਪਲਾਈ ਹੋਵੇਗੀ। ਸੋ ਦੋਸਤੋ, ਨੈਕਸਟ ਇਹਨਾਂ ਨੇ ਪ੍ਰੈਫਰੈਂਸ ਦੀ ਹਦਾਇਤਾਂ ਦੱਸੀਆਂ ਗਈਆਂ ਹਨ ਕਿ ਇਹਨਾਂ ਨੂੰ ਕੀ ਕੀ ਪ੍ਰੈਫਰੈਂਸ ਦਿੱਤੀ ਗਈ ਹੈ ਜਿਨ੍ਹਾਂ ਨੇ ਪੋਸਟ ਅਪਲਾਈ ਕਰਨੀ ਹੈ। ਸੋ ਦੋਸਤੋ, ਅਸਾਮੀਆਂ ਨਾਲ ਲਈ ਉਹੀ ਅਪਲਾਈ ਕਰਨ, ਪ੍ਰੈਫਰੈਂਸ ਦੇਣ ਦੇ ਯੋਗ ਹਨ ਜਿਹੜੇ ਉਮੀਦਵਾਰ, ਉਹੀ ਇਸ ਨੂੰ ਅਪਲਾਈ ਕਰਨ। ਸੋ ਦੋਸਤੋ, ਅੱਗੇ ਇਹਨਾਂ ਨੇ ਦੱਸਿਆ ਗਿਆ ਹੈ ਕਿ ਹਦਾਇਤ ਕੀਤੀ ਜਾਂਦੀ ਕਿ ਉੱਪਰ ਸਾਰਣੀ ਵਿੱਚ ਦਰਜ ਅਸਾਮੀਆਂ ਦੀ ਕੈਟੇਗਰੀ ਅਨੁਸਾਰ ਵੰਡ ਅਨੁਸਾਰ ਹੀ ਪ੍ਰੈਫਰੈਂਸ ਭਰੀ ਜਾਵੇ। ਮਤਲਬ ਕਿ ਤੁਸੀਂ ਦੇਖ ਲੈਣਾ ਹੈ ਕਿ ਕਿੰਨਾ ਕਿੰਨੀਆਂ ਪੋਸਟਾਂ ਡਿਵਾਈਡ ਕੀਤੀਆਂ ਗਈਆਂ ਨੇ, ਉਸ ਅਕੋਰਡਿੰਗ ਤੁਸੀਂ ਆਪਣੀ ਪੋਸਟ ਭਰਨੀ ਹੈ, ਕਿਸ ਅਕੋਰਡਿੰਗ ਡਿਵਾਈਡ ਕੀਤੇ ਗਏ ਹਨ। ਉਸ ਤੋਂ ਬਾਅਦ ਦੋਸਤੋ, ਸ਼੍ਰੇਣੀ ਕੋਡ ਆ ਜਾਂਦਾ। ਇਸ ਵਿੱਚ ਜਿਹੜੇ ਵੀ ਤੁਸੀਂ ਤੁਹਾਡੀ ਕੈਟੇਗਰੀ ਹੈ, ਉਸ ਅਕੋਰਡਿੰਗ ਇਹਨਾਂ ਨੇ ਕੋਡ ਦਿੱਤੇ ਗਏ ਹਨ। ਜਦੋਂ ਵੀ ਤੁਸੀਂ ਪੋਸਟ ਦੀ ਅਪਲਾਈ ਕਰਦੇ ਹੋ ਤਾਂ ਉਸ ਅਕੋਰਡਿੰਗ ਤੁਹਾਡਾ ਇਸ ਦੇ ਕੋਡ ਭਰਿਆ ਜਾਵੇਗਾ। ਉਹ ਤੁਸੀਂ ਕੋਡ ਚੈੱਕ ਕਰ ਲੈਣਾ ਹੈ, ਉਹੀ ਕੋਡ ਤੁਹਾਡੀ ਜੋ ਹੈ ਐਪਲੀਕੇਸ਼ਨ ਮੋਡ 'ਚ ਸ਼ੋਅ ਕੀਤਾ ਜਾਵੇਗਾ। ਇਹਨਾਂ ਨੇ ਜੋ ਹੈ ਅੱਗੇ ਜਨਰਲ, ਈ ਡਬਲਿਊ ਐਸ, ਉਹਨਾਂ ਦਾ ਪੰਜਾਬੀ ਵਿੱਚ ਮੀਨਿੰਗ ਲਿਖ ਦਿੱਤਾ ਹੈ। ਕਈ ਵਾਰ ਜਿਹਨਾਂ ਨੂੰ ਕਨਫਿਊਜ਼ਨ ਹੁੰਦੀ ਹੈ, ਉਹ ਆਪਣੀ ਜੋ ਹੈ ਕਾਸਟ ਨੂੰ ਇਹਦੇ ਤੋਂ ਜੋ ਹੈ ਚੈੱਕ ਕਰ ਸਕਦੇ ਹਨ ਕਿ ਤੁਹਾਡੀ ਕੈਟੇਗਰੀ ਕਿਸ ਵਿੱਚ ਆਉਂਦੀ ਹੈ। ਉਸ ਤੋਂ ਬਾਅਦ ਇੰਪੋਰਟੈਂਟ ਨੋਟੀਫਿਕੇਸ਼ਨ ਜੋ ਇਹਨਾਂ ਨੇ ਰਿਜ਼ਰਵੇਸ਼ਨ ਦਿੱਤੀਆਂ ਗਈਆਂ ਹਨ, ਉਹ ਤੁਸੀਂ ਮੈਂ ਤੁਹਾਨੂੰ ਆਪਣਾ ਜੋ ਪੀ ਡੀ ਐਫ ਦੇ ਲਿੰਕ ਦੋਸਤੋ, ਤੁਸੀਂ ਜੇ ਤੁਹਾਨੂੰ ਫਿਰ ਵੀ ਕੋਈ ਡਾਊਟ ਰਹਿੰਦਾ ਹੈ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਅਦਰਵਾਈਜ਼ ਜੇ ਤੁਹਾਨੂੰ ਕੋਈ ਇਸ ਦਾ ਡਾਊਟ ਹੈ, ਮੈਂ ਪੀ ਡੀ ਐਫ ਦਾ ਲਿੰਕ ਤੁਹਾਨੂੰ ਆਪਣੇ ਡਿਸਕ੍ਰਿਪਸ਼ਨ ਬਾਕਸ 'ਚ ਜ਼ਰੂਰ ਦੇਵਾਂਗੇ। ਤੁਸੀਂ ਉੱਥੋਂ ਜੋ ਹੈ ਚੈੱਕ ਕਰਕੇ ਇੱਕ ਨੋਟੀਫਿਕੇਸ਼ਨ ਨੂੰ ਇਹ ਪੂਰੀ ਕਲੀਅਰਲੀ ਪੜ੍ਹ ਸਕਦੇ ਹੋ, ਉਹਦੇ ਵਿੱਚ ਦੇਖ ਸਕਦੇ ਹੋ। ਜੋ ਤੁਹਾਨੂੰ ਗੱਲ ਨਹੀਂ ਸਮਝ ਆਉਂਦੀ, ਉਹ ਤੁਸੀਂ ਪੀ ਡੀ ਐਫ ਦੇ ਵਿੱਚੋਂ ਦੇਖ ਸਕਦੇ ਹੋ। ਸੋ ਦੋਸਤੋ, ਜੇ ਤੁਸੀਂ ਇਹਦਾ ਮਤਲਬ ਕਿ ਰਿਜ਼ਰਵੇਸ਼ਨ ਦਾ ਜੋ ਹੈ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਪੰਜਾਬ ਦਾ ਜੋ ਹੈ ਡੋਮ ਤੁਹਾਡੇ ਪੰਜਾਬ ਦੇ ਡੋਮੀਸਾਈਲ ਹੋਣਾ ਚਾਹੀਦਾ ਹੈ। ਪੰਜਾਬ ਦਾ ਡੋਮੀਸਾਈਲ ਤੁਹਾਨੂੰ ਅਪਲਾਈ ਕਰਨ ਸਮੇਂ ਨਾਲ ਹੋਣਾ ਚਾਹੀਦਾ ਲੱਗੇਗਾ ਅਤੇ ਉਹ ਪੰਜ ਸਾਲ ਤੋਂ ਪੁਰਾਣਾ ਨਹੀਂ ਹੋਣਾ ਚਾਹੀਦਾ, ਉਹ ਵੈਲਿਡ ਨਹੀਂ ਮੰਨਿਆ ਜਾਵੇਗਾ। ਸੋ ਦੋਸਤੋ, ਕਾਉਂਸਲਿੰਗ ਸਮੇਂ ਜਾਂ ਕਿਸੇ ਵੀ ਸਟੇਟ ਦੀ ਬੋਰਡ ਦੀ ਮੰਗ ਅਨੁਸਾਰ ਆਪਣੀ ਸ਼੍ਰੇਣੀ ਨਾਲ ਸੰਬੰਧਿਤ ਹਰ ਤਰ੍ਹਾਂ ਦਾ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ। ਜਿਸ ਤਰ੍ਹਾਂ ਤੁਹਾਡੀ ਕੋਈ ਵੀ ਕੈਟੇਗਰੀ ਦਾ ਸਰਟੀਫਿਕੇਟ ਹੋਣਾ ਤੁਹਾਡੇ ਲਈ ਬਹੁਤ ਇੰਪੋਰਟੈਂਟ ਆ, ਤਾਂ ਹੀ ਤੁਸੀਂ ਇਸ ਨੂੰ ਜੋ ਹੈ ਅਪਲਾਈ ਕਰ ਸਕਦੇ ਹੋ, ਅਦਰਵਾਈਜ਼ ਤੁਹਾਡਾ ਜੋ ਹੈ ਕੈਂਸਲ ਹੋ ਜਾਵੇਗਾ।
ਸੋ ਦੋਸਤੋ, ਨੈਕਸਟ ਉਸ ਤੋਂ ਬਾਅਦ ਆ ਜਾਂਦੇ, ਇਹਨਾਂ ਨੇ ਪੇ ਸਕੇਲ ਦਿੱਤਾ ਗਿਆ ਹੈ। ਉਦਯੋਗ ਅਤੇ ਕਮਰਸ ਵਿਭਾਗ, ਪੰਜਾਬ ਦਾ ਪੇ ਸਕੇਲ ਕਿਸ ਤਰ੍ਹਾਂ ਦੀ ਡਿਵਾਈਡੇਸ਼ਨ ਕੀਤੀ ਹੈ ਅਤੇ ਇੱਕ ਦਫ਼ਤਰ ਆਬਕਾਰੀ ਤੇ ਕਰ ਕਮਿਸ਼ਨਰ, ਪੰਜਾਬ, ਪਟਿਆਲਾ ਦਾ ਜੋ ਪੇ ਸਕੇਲ ਇਹਨਾਂ ਨੇ ਉਰੇ ਮੈਂਸ਼ਨ ਕੀਤਾ, ਤੁਸੀਂ ਸਾਰਾ ਚੈੱਕ ਕਰ ਲਿਓ। ਵੈਸੇ ਮੈਂ ਤੁਹਾਨੂੰ ਦੱਸ ਦੇਵਾਂ ਤੇ ਕਿ ਇਹਨਾਂ ਦਾ ਜੋ ਮੈਟ੍ਰਿਕਸ ਦਾ ਪੈਂਤੀ ਹਜ਼ਾਰ ਚਾਰ ਸੌ, ਦਫ਼ਤਰ ਅਬਕਾਰੀ ਤੇ ਕਰ ਕਮਿਸ਼ਨਰ ਦਾ ਪੈਂਤੀ ਹਜ਼ਾਰ ਚਾਰ ਸੌ ਦਾ ਤੱਕ ਦਾ ਪੇ ਸਕੇਲ ਹੈ ਅਤੇ ਉਦਯੋਗ ਅਤੇ ਕਮਰਸ ਵਿਭਾਗ ਦੀ ਪੰਜਾਬ ਦਾ ਪੇ ਸਕੇਲ ਜੋ ਹੈ ਟੋਟਲ, ਉਹ ਵੀ ਪੈਂਤੀ ਹਜ਼ਾਰ ਚਾਰ ਸੌ ਹੀ ਹੈ। ਉਸ ਤੋਂ ਬਾਅਦ ਦੋਸਤੋ, ਇਹਨਾਂ ਨੇ ਫੀਸ ਦਾ ਵੇਰਵਾ ਦਿੱਤਾ ਹੈ ਕਿ ਜਨਰਲ ਕੈਟਾਗਰੀ ਲਈ ਜੋ ਹੈ, ਖਿਡਾਰੀ ਲਈ ਜੋ ਹੈ ਦਸ ਹਜ਼ਾਰ ਰੁਪਏ ਪਰ ਫੀਸ ਜੋ ਹੈ ਐਪਲੀਕੇਸ਼ਨ ਮੋਡ ਦਾ ਹੈਗਾ ਗਾ। ਉਸ ਤੋਂ ਬਾਅਦ S C, B C, E W S ਲਈ ਢਾਈ ਸੌ ਰੁਪਏ ਹੈਗਾ, ਐਕਸ ਸਰਵਿਸਮੈਨ ਤੇ ਡਿਪੈਂਡੈਂਟ ਦਾ ਦੋ ਸੌ ਰੁਪਏ ਹੈਗਾ ਤੇ ਹੈਂਡੀਕੈਪ ਲਈ ਫੀ ਪੰਜ ਸੌ ਰੁਪਏ ਜੋ ਇਹਨਾਂ ਨੇ ਫੀ ਐਪਲੀਕੇਸ਼ਨ ਫੀਸ ਰੱਖੀ ਗਈ ਆ। ਉਸ ਤੋਂ ਬਾਅਦ ਇਹਨਾਂ ਨੇ ਚੋਣ ਵਿਧੀ ਮਤਲਬ ਕਿ ਦੱਸਿਆ ਗਿਆ ਵੀ ਕਿਸ ਤਰ੍ਹਾਂ ਜੋ ਹੈ ਇਹਨਾਂ ਦੀ ਸਿਲੈਕਸ਼ਨ ਹੋਵੇਗੀ। ਦੋਸਤੋ, ਜਿਵੇਂ ਕਿ ਤੁਸੀਂ ਇੱਥੇ ਦੇਖ ਰਹੇ ਹੋ, ਇਹਨਾਂ ਨੇ ਦੱਸਿਆ ਗਿਆ ਕਿ objective type multiple choice question type test ਲਿਆ ਜਾਵੇਗਾ। ਉਸ ਤੋਂ ਬਾਅਦ ਕਾਮਨ ਮੈਰਿਟ ਲਿਸਟ ਚੂਜ਼ ਕੀਤੀ ਜਾਵੇਗੀ, ਜਿਨ੍ਹਾਂ ਦੇ ਜਿਹਦੇ ਵਿੱਚ ਤੁਹਾਡੇ ਚਾਲੀ ਪਰਸੈਂਟ ਤੋਂ ਅਬਵ ਮਾਰਕਸ ਹੋਣੇ ਜ਼ਰੂਰੀ ਨੇ, ਤਾਂ ਹੀ ਤੁਹਾਡੀ ਸਿਲੈਕਸ਼ਨ ਹੋਵੇਗੀ। ਸੋ ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ, ਕੋਵਿਡ ਨਾਈਨਟੀਨ ਦੀ ਮਹਾਮਾਰੀ ਦੇ ਕਾਰਨ ਮਤਲਬ ਕਿ ਜਿਹੜੀ ਸਿਲੈਕਸ਼ਨ ਮੋਡ ਆ, ਉਹ ਮਲਟੀਪਲ ਸ਼ਿਫਟ 'ਚ ਜੋ ਹੈ ਡਿਵਾਈਡ ਕਰ ਦਿੱਤੀ ਜਾਵੇਗੀ ਅਤੇ ਲਾਸਟ ਨੂੰ ਨਤੀਜਾ ਉਹ staff Staff Selection Commission of Government of India ਵੱਲੋਂ ਹੀ ਲਿਆ ਜਾਵੇਗਾ। ਉਹਨਾਂ ਦੇ ਆਪਣੇ ਫਾਰਮੂਲੇ ਅਕੋਰਡਿੰਗ, ਜਿਵੇਂ ਤੁਸੀਂ ਉਰੇ ਦੇਖ ਰਹੇ ਹੋ, ਉਸ ਅਕੋਰਡਿੰਗ ਡਿਵਾਈਡ ਕਰਕੇ ਹੀ ਉਹਨਾਂ ਦਾ ਫੈਸਲਾ ਲਿਆ ਜਾਵੇਗਾ। ਉਸ ਤੋਂ ਬਾਅਦ ਦੋਸਤੋ, ਇਹਨਾਂ ਨੇ ਜੋ ਹੈ ਅੱਗੇ ਹਿਦਾਇਤਾਂ ਦਿੱਤੀਆਂ ਗਈਆਂ ਹਨ ਕਿ ਕਿਸ ਤਰ੍ਹਾਂ ਇਹਨਾਂ ਦੀ ਸਿਲੈਕਸ਼ਨ ਹੋਵੇਗੀ। ਆਬਜੈਕਟਿਵ ਟਾਈਪ ਦੇ ਵਿੱਚ ਲਿਖਤੀ ਪ੍ਰੀਖਿਆ ਦੇ ਮੈਰਿਟ ਦੇ ਆਧਾਰ 'ਤੇ ਹੀ ਤਿੰਨ ਜੋ ਹੈ ਤੁਹਾਡੀ ਸਿਲੈਕਸ਼ਨ ਹੋਵੇਗੀ, ਅਦਰ ਕੋਈ ਮੋਡ ਦਾ ਹੋਣੇ ਨਹੀਂ ਹੋਵੇਗਾ ਸਿਲੈਕਸ਼ਨ ਦਾ। ਆਬਜੈਕਟਿਵ ਟਾਈਪ ਦੇ ਵਿੱਚ ਇਹਨਾਂ ਨੇ ਦੱਸਿਆ ਗਿਆ ਕਿ ਤੁਹਾਨੂੰ ਆਨਲਾਈਨ ਐਡਮਿਟ ਕਾਰਡ ਜਦੋਂ ਉਹਨਾਂ ਦੇ ਆਫੀਸ਼ੀਅਲ ਵੈਬਸਾਈਟ ਤੇ ਜੋ ਹੈ ਜਾਰੀ ਕਰ ਦਿੱਤੇ ਜਾਣਗੇ। ਉਹਨਾਂ ਸਿਲੇਬਸ, ਪੈਟਰਨ ਕੀ ਕੀ ਹੈ, ਸਾਰਾ ਕੁਝ ਉਹ ਵੈਬਸਾਈਟ ਤੇ ਅਪਲੋਡ ਕੀਤਾ ਜਾਵੇਗਾ। ਇਸ ਕਰਕੇ ਤੁਹਾਨੂੰ ਰਿਕੁਐਸਟ ਹੈ ਵੀ ਜਿਹੜਾ ਇਹਨਾਂ ਨੇ ਆਹ ਆਫੀਸ਼ੀਅਲ ਸਾਈਟ ਦਿੱਤੀ ਹੋਈ ਹੈ, ਤੁਸੀਂ ਇਹਨੂੰ ਬਾਰ-ਬਾਰ ਚੈੱਕ ਕਰਦੇ ਰਹਿਣਾ ਹੈ, ਕਿਉਂਕਿ ਜੋ ਵੀ ਨੋਟੀਫਿਕੇਸ਼ਨ ਆਵੇਗੀ ਉਹ ਉਹਨਾਂ ਬੋਰਡ ਉਹਨਾਂ ਵੱਲੋਂ ਤੋਂ ਤੁਹਾਡੇ ਕੋਲ ਪਹਿਲਾਂ ਪਹੁੰਚ ਸਕੇ। ਉਸ ਤੋਂ ਅਪਲਾਈ ਕਰਨ ਦਾ ਵਿਧੀ ਦੋਸਤੋ, ਤੁਹਾਨੂੰ ਜਿਵੇਂ ਪਤਾ ਹੀ ਹੈ, ਤੁਸੀਂ ਆਹ ਸਾਈਟ ਵਿਜ਼ਿਟ ਕਰ ਲੈਣੀ ਹੈ triple S B dot Punjab dot government in ਦੀ। ਉਸ ਤੋਂ ਬਾਅਦ ਇੱਥੇ ਲਿੰਕ ਜੋ ਇਹਨਾਂ ਨੇ ਦਿੱਤਾ ਹੋਵੇਗਾ, ਉਸ ਤੇ ਤੁਸੀਂ ਇੱਕੀ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਇੱਕੀ ਤੋਂ ਲੈ ਕੇ ਪੰਦਰਾਂ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਇੱਕੀ ਤੋਂ ਸ਼ਾਮ ਪੰਜ ਵਜੇ ਤੱਕ ਆਨਲਾਈਨ ਅਪਲਾਈ ਕਰ ਸਕਦੇ ਹੋ। ਅਦਰਵਾਈਜ਼ ਜੇ ਤੁਸੀਂ ਬਾਅਦ ਚੋਂ ਕਰੋਗੇ ਤਾਂ ਤੁਹਾਡੀ ਰੱਦ ਕਰ ਦਿੱਤੀ ਜਾਵੇਗੀ। ਉਸ ਤੋਂ ਬਾਅਦ ਨਿਊ ਕੈਂਡੀਡੇਟ ਰਜਿਸਟਰ ਕਰਕੇ ਤੁਸੀਂ ਆਪਣਾ ਯੂਜ਼ਰ ਨੇਮ ਤੇ ਪਾਸਵਰਡ ਜਨਰੇਟ ਕਰ ਲੈਣਾ ਹੈ। ਉਹ ਤੁਹਾਡੇ ਈਮੇਲ ਆਈਡੀ ਤੇ ਫੋਨ ਨੰਬਰ ਜਿਹੜਾ ਤੁਸੀਂ ਰਜਿਸਟਰ ਕਰਵਾਓਗੇ, ਉਹਦੇ ਤੇ ਆ ਜਾਵੇਗਾ। ਫਿਰ ਤੁਸੀਂ ਇਹਨੂੰ ਲੌਗਇਨ ਕਰਕੇ ਐਪਲੀਕੇਸ਼ਨ ਫਾਰਮ ਆਪਣਾ ਭਰ ਲੈਣਾ ਹੈ, ਬੇਸਿਕ ਇਨਫੋ ਭਰ ਲੈਣੀ ਹੈ। ਉਸਨੂੰ ਸੇਵ ਉੱਪਰ ਕਰਨ ਤੋਂ ਉਪਰੰਤ ਆਪਣਾ ਜੇ ਉਸ ਤੋਂ ਮੈਟ੍ਰਿਕ ਦਾ ਜੋ ਹੈ ਸਰਟੀਫਿਕੇਟ, ਬਾਰ੍ਹਵੀਂ ਦਾ ਸਰਟੀਫਿਕੇਟ ਤੇ ਕੋਈ ਵੀ ਕੁਆਲੀਫਿਕੇਸ਼ਨ ਜਿਹੜੀ ਉਹਨਾਂ ਨੇ ਮੰਗੀ ਹੈ, ਉਹ ਸਰਟੀਫਿਕੇਟ ਲਗਾ ਕੇ ਉਸ ਤੋਂ ਬਾਅਦ ਹੀ ਤੁਸੀਂ ਉਸਨੂੰ ਅਪਲੋਡ ਕਰਕੇ, ਸਾਰੇ ਸਿਗਨੇਚਰ, ਫੋਟੋ ਅਪਲੋਡ ਕਰਕੇ ਤਾਂ ਹੀ ਉਸਨੂੰ ਸਬਮਿਟ ਕਰਨਾ ਹੈ। ਸੋ ਦੋਸਤੋ, ਜੇ ਤੁਸੀਂ ਇਹਦੇ ਵਿੱਚ ਆਪਣੀ ਗਲਤ ਡਿਟੇਲਸ ਭਰੋਗੇ ਤਾਂ ਉਹ ਤੁਹਾਡਾ ਰੱਦ ਕਰ ਦਿੱਤਾ ਜਾਵੇਗਾ। ਤੁਸੀਂ ਇਸ ਨੂੰ ਅਠਾਰਾਂ ਛੇ ਦੋ ਹਜ਼ਾਰ ਇੱਕੀ ਤੇ net banking, credit card, debit card, RuPay, Paytm ਜੋ ਕੁਛ ਵੀ ਰਾਹੀਂ ਜੋ ਹੈ ਆਪਣੀ ਪੇਮੈਂਟ ਕਰ ਸਕਦੇ ਹੋ। ਉਸ ਤੋਂ ਬਾਅਦ ਦੋਸਤੋ, ਅਪਲਾਈ ਕਰਨ ਜੇ ਤੁਸੀਂ ਅਪਲਾਈ ਕਰਦੇ ਹੋ ਤੇ ਜਿਹੜੀ ਜੇ ਫੀਸ ਹੈ, ਡੇਟ ਜਿਹੜੀ ਇਹਨਾਂ ਦਿੱਤੀ ਹੈ, ਤੇ ਉਸ ਤੋਂ ਜੇ ਬਾਅਦ ਅਪਲਾਈ ਉਹ ਕਰੋਗੇ ਫਿਲ ਫੀਸ, ਤਾਂ ਉਹ ਜੋ ਹੈ ਤੁਹਾਡਾ ਐਪਲੀਕੇਸ਼ਨ ਜੋ ਹੈ ਰੱਦ ਕਰ ਦਿੱਤਾ ਜਾਵੇਗਾ। ਸਬਮਿਟ ਕਰਨ ਤੋਂ ਪਹਿਲਾਂ ਤੁਸੀਂ ਆਪਣੀ ਸਾਰੀ ਡਿਟੇਲ ਚੈੱਕ ਕਰ ਲੈਣੀ ਹੈ, ਸਾਰੀ ਸੋਧ ਕਰ ਲੈਣੀ ਹੈ। ਐਪਲੀਕੇਸ਼ਨ ਸਬਮਿਟ ਕਰਨ ਤੋਂ ਬਾਅਦ ਉਸ ਵਿੱਚ ਕੋਈ ਤਰ੍ਹਾਂ ਦੀ ਕੋਈ ਕਰੈਕਸ਼ਨ ਨਹੀਂ ਹੋਵੇਗੀ ਅਤੇ ਜੇ ਕੋਈ ਗਲਤੀ ਹੁੰਦੀ ਹੈ ਤੁਹਾਡੇ ਉਹਦੇ 'ਚ ਉਸ ਤੋਂ ਬਾਅਦ, ਤਾਂ ਤੁਹਾਡੇ ਉਹ ਜੋ ਐਪਲੀਕੇਸ਼ਨ ਹੈ ਉਹ ਰੱਦ ਕਰ ਦਿੱਤਾ ਜਾਵੇਗਾ। ਜੇ ਤੁਹਾਡੀ ਫੀਸ ਨਹੀਂ ਪੂਰੀ ਹੁੰਦੀ, ਅਸਫਲ ਹੁੰਦੀ ਹੈ ਜਾਂ ਕੁਛ ਵੀ ਕਿਸੇ ਵੀ ਤਰ੍ਹਾਂ ਦਾ, ਮਤਲਬ ਕਿ ਤੁਹਾਡੀ ਫੀਸ ਨਹੀਂ ਭਰੀ ਜਾਂਦੀ, ਤਾਂ ਵੀ ਤੁਹਾਡਾ ਐਪਲੀਕੇਸ਼ਨ ਜੋ ਹੈ ਪ੍ਰਵਾਨ ਨਹੀਂ ਕੀਤਾ ਜਾਵੇਗਾ। ਉਸ ਤੋਂ ਬਾਅਦ ਦੋਸਤੋ, ਇਹਨਾਂ ਨੇ ਸ਼ਰਤਾਂ ਦਿੱਤੀਆਂ ਨੇ ਵੀ ਪੂਰੀ ਫੀਸ ਨਾ ਹੋਣ 'ਤੇ ਤੁਹਾਡਾ ਐਪਲੀਕੇਸ਼ਨ ਜੋ ਹੈ ਜਿਹੜੇ ਉਹ ਕਰ ਦਿੱਤਾ ਜਾਵੇਗਾ ਕੈਂਸਲ, ਠੀਕ ਹੈ। ਗਲਤ ਸੂਚਨਾ ਭਰਨ 'ਤੇ, ਠੀਕ ਹੈ, ਕੋਈ ਵੀ ਅਦਰ ਮੋਡ 'ਤੇ ਅਪਲਾਈ ਕਰਨ 'ਤੇ, ਜੇ ਫੋਰਟੀ ਪਰਸੈਂਟ ਤੋਂ ਮਾਰਕਸ ਨਹੀਂ ਹੈਗੇ, ਘੱਟ ਨੇ, ਤਾਂ ਵੀ ਤੁਹਾਡਾ ਜੋ ਐਪਲੀਕੇਸ਼ਨ ਪ੍ਰੋਸੈਸ ਉਹ ਕੈਂਸਲ ਕਰ ਦਿੱਤਾ ਜਾਊਗਾ। ਉਸ ਤੋਂ ਬਾਅਦ ਦੋਸਤੋ, ਇਹ ਸਾਰੇ ਤੁਸੀਂ ਜੋ ਇੰਪੋਰਟੈਂਟ ਨੋਟੀਫਿਕੇਸ਼ਨ ਤੁਹਾਡੇ ਲਈ ਹੈਗੀਆਂ ਸੀ, ਤੁਸੀਂ ਇਸ ਨੂੰ ਜਾਂ ਧਿਆਨ ਵਿੱਚ ਰੱਖ ਲੈਣਾ। ਸਾਰੀ ਗਾਈਡਲਾਈਨਸ, ਇੰਸਟਰਕਸ਼ਨ ਜੋ ਉਹਨਾਂ ਯੂਨੀਵਰਸਿਟੀ ਵੱਲੋਂ ਦਿੱਤੀਆਂ ਗਈਆਂ ਨੇ, ਉਹ ਤੁਹਾਡੀਆਂ ਹੋਣੀਆਂ ਜ਼ਰੂਰੀ ਨੇ, ਤਾਂ ਹੀ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਅਦਰਵਾਈਜ਼ ਤੁਹਾਡਾ ਸਾਰਾ ਜੋ ਹੈ ਮਿਹਨਤ ਕੀਤੀ ਖਰਾਬ ਹੋ ਜਾਵੇਗੀ। ਤੁਸੀਂ ਆਪਣੀ ਵੈਬਸਾਈਟ 'ਤੇ ਜੋ ਹੈ ਇਸ ਨੂੰ ਔਨਲਾਈਨ ਅਪਲਾਈ ਕਰ ਸਕਦੇ ਹੋ। ਇਸ ਤੋਂ ਬਿਨਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਅਰਜ਼ੀ ਤੁਹਾਡੀ ਰੱਦ ਸਮਝੀ ਜਾਵੇਗੀ। ਸੋ ਦੋਸਤੋ, ਇਹ ਸਾਰੇ ਇੰਸਟਰਕਸ਼ਨ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਸੀ। ਮੈਂ ਤੁਹਾਨੂੰ ਸਾਰੀਆਂ ਇੱਥੇ ਪੜ੍ਹ ਕੇ ਦੱਸ ਚੁੱਕੀ ਹਾਂ, ਜਿਵੇਂ ਕਿ ਆਬਜੈਕਟਿਵ ਟਾਈਪ ਦੇ ਜਿਹੜੇ ਵੀ ਸਿਲੈਕਸ਼ਨ ਮੋਡ ਹੈ ਉਹ ਤੁਹਾਨੂੰ ਦੱਸ ਚੁੱਕੀ ਹਾਂ, ਐਡਮਿਟ ਕਾਰਡ, ਰੋਲ ਨੰਬਰ ਕਿੱਥੋਂ ਜਨਰੇਟ ਹੋਵੇਗਾ, ਕਿਸ ਤਰ੍ਹਾਂ ਤੁਸੀਂ ਡਾਊਨਲੋਡ ਕਰਨਾ, ਉਹ ਸਾਰਾ ਇਹਦੇ ਵਿੱਚ ਦੱਸਿਆ ਗਿਆ ਹੈ ਬਕਾਇਦਾ। ਜੇ ਤੁਸੀਂ ਇਸ ਨੂੰ ਐਪਲੀਕੇਸ਼ਨ ਨੂੰ ਭਰਵਾਉਣਾ ਹੈ ਤਾਂ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜੇ ਤੁਸੀਂ ਇਸ ਬਾਰੇ ਕੋਈ ਜਾਣਕਾਰੀ ਲੈਣੀ ਹੈ ਤਾਂ ਵੀ ਤੁਸੀਂ ਸਾਨੂੰ ਕਮੈਂਟ ਕਰਕੇ ਜਾਂ ਫਿਰ ਅਦਰ ਜਾਂ ਪਰਸਨਲੀ ਕੰਟੈਕਟ ਕਰਕੇ ਜੋ ਸਾਨੂੰ ਤੁਸੀਂ ਇਸ ਬਾਰੇ ਪੁੱਛ ਸਕਦੇ ਹੋ। ਅਸੀਂ ਕੰਟੈਕਟ ਨੰਬਰ ਆਪਣੇ ਡਿਸਕ੍ਰਿਪਸ਼ਨ ਬਾਕਸ ਦੇ ਦਿੱਤਾ ਹੈ ਅਤੇ ਜੀ ਸਾਡੇ WhatsApp group ਨੂੰ ਵੀ ਜੁਆਇਨ ਕਰ ਲਿਓ ਤਾਂ ਕਿ ਤੁਹਾਨੂੰ ਇੱਦਾਂ ਦੀਆਂ ਹੋਰ ਵੀ ਕਈ ਕਈ ਨੋਟੀਫਿਕੇਸ਼ਨ ਜੋ ਹੈ ਤੁਹਾਨੂੰ ਮਿਲਦੀਆਂ ਨੇ। ਬਾਕੀ ਤੁਸੀਂ ਇਹ ਪੀ ਡੀ ਐਫ ਦਾ ਲਿੰਕ ਜੋ ਡਿਸਕ੍ਰਿਪਸ਼ਨ ਬਾਕਸ ਦਿੱਤਾ ਹੈ, ਉਹਨੂੰ ਤੁਸੀਂ ਉਹ ਤੋਂ ਓਪਨ ਕਰਕੇ ਜੋ ਪੀ ਡੀ ਐਫ ਨੂੰ ਚੰਗੀ ਤਰ੍ਹਾਂ ਰੀਡ ਕਰ ਲੈਣਾ, ਸਾਰੀ ਇੰਸਟਰਕਸ਼ਨਸ ਪੜ੍ਹ ਲੈਣੇ ਨੇ ਜੇ ਤੁਸੀਂ ਤੁਹਾਨੂੰ ਕੋਈ ਵੀ ਕਨਫਿਊਜ਼ਨ ਹੈ। ਸੋ ਦੋਸਤੋ, ਇਹ ਸੀ ਇਸ਼ਤਿਹਾਰ ਨੰਬਰ ਨੌ ਦੋ ਹਜ਼ਾਰ ਇੱਕੀ ਦੇ ਜੋ ਨਿਊ ਪੋਸਟ ਆਈਆਂ ਸੀਗੀਆਂ ਇੱਕ ਸਾਈਡ ਦੇ, ਉਹ ਤੁਹਾਨੂੰ ਦੱਸਣੇ ਬਹੁਤ ਜ਼ਰੂਰੀ ਸੀ। ਸਾਰਿਆਂ ਨੂੰ ਪਹਿਲਾਂ ਤੁਹਾਨੂੰ ਸਾਡੇ ਚੈਨਲ ਤੇ ਦੇਖਣ ਨੂੰ ਮਿਲ ਜੇ। ਪਲੀਜ਼ ਇਸ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ ਤਾਂ ਕਿ ਹੋਰ ਲੋਕਾਂ ਕੋਲ ਜਲਦੀ ਤੋਂ ਜਲਦੀ ਪਹੁੰਚ ਸਕੇ ਤੇ ਯੂਜ਼ ਯੂਜ਼ਰਸ ਇਸ ਨੂੰ ਪਹਿਲੀ ਵਾਰ ਦੇਖ ਰਹੇ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇੱਦਾਂ ਦੀਆਂ ਹੋਰ ਵੀ ਕਈ GOVERNMENT JOBS ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।